ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੇ ਆਪਣੇ ਨਵਰੀਤ ਗਿਰਧਰ ਜੁੜ ਚੁੱਕੇ ਇੱਕ ਨਵੇਂ ਬਲੌਗ ਦੇ ਨਾਲ। ਤੇ ਆਪਾਂ ਕਰਨ ਲੱਗੇ ਆ ਦੀਵਾਲੀ ਦੀ ਸ਼ਾਪਿੰਗ। ਸਫਾਈਆਂ ਵਗੈਰਾ ਸਾਰਾ ਕੁਝ ਕਰਕੇ ਫ੍ਰੀ ਹੋ ਚੁੱਕੇ ਸੀਗੇ ਤੇ ਵੈਲਫੇਅਰ ਸੁਸਾਇਟੀ ਵਾਲੀ ਸਾਈਡ ਜਾਣਾ ਸੀਗਾ ਤੇ ਉੱਥੇ ਵੀ ਆਪਾਂ ਜਾ ਚੁੱਕੇ ਤੇ ਬਲੌਗ ਆਪਣਾ ਉਹ ਆ ਚੁੱਕਿਆ ਹੈਗਾ। ਉਸ ਬਲੌਗ ਨੂੰ ਫੁੱਲ ਦੇਖਣਾ, ਕਾਫੀ ਮਜ਼ੇਦਾਰ ਹੈਗਾ, ਮੈਨੂੰ ਬਹੁਤ ਅੱਛਾ ਲੱਗੀ ਉਹ ਚੀਜ਼। ਤੇ ਉਸ ਤੋਂ ਬਾਅਦ ਹੁਣ ਆਪਾਂ ਆਏ ਆਂਗੇ ਇੱਧਰ ਸ਼ਾਪਿੰਗ ਕਰਨ, ਸਾਰਿਆਂ ਦੇ ਕੱਪੜੇ ਲੈਣੇ ਹੈਗੇ ਹੈਗੇ ਤੇ ਮੇਰੇ ਟਿਊਸ਼ਨ ਵਾਲੇ ਪੇਰੈਂਟਸ ਨੇ ਸਾਰਿਆਂ ਨੇ ਪੈਸੇ ਪਾਤੇ ਹੈਗੇ। Thank you. Market the view ਦਿਖਾਵਾਂਗੇ ਪਰ ਤੁਹਾਨੂੰ ਕੱਟ ਕੱਟ ਕੇ। ਕਾਫੀ ਲੱਗੀਆਂ ਹੋਈਆਂ ਨੇ, ਵਧੀਆ ਅੱਛੇ ਆ। ਕ੍ਰੈਕਰਸ ਵਗੈਰਾ ਵੀ ਕਾਫੀ ਸ਼ਾਪਸ ਦੇ ਉੱਪਰ ਹੈਗੇ। ਐਤਕੀ ਮਾਰਕੀਟ ਦੇ ਵਿੱਚ ਵੀ ਕ੍ਰੈਕਰਸ ਰੱਖੇ ਹੋਏ ਨੇ ਹਨਾ, ਤਾਂ ਮਾਰਕੀਟ ਦੇ ਵਿੱਚ ਵੀ ਕ੍ਰੈਕਰਸ ਰੱਖੇ ਹੋਏ ਨੇ। ਤਾਂ ਜੁੜੇ ਰਹੋ ਸਾਡੇ ਬਲੌਗ ਦੇ ਨਾਲ, ਦਿਖਾਉਂਦੇ ਆ ਤੁਹਾਨੂੰ ਅੱਜ ਮੁਕਤਸਰ ਦਾ ਵਿਊ ਕੀ ਹੈਗਾ। ਜਿੰਨੇ ਮੁਕਤਸਰ ਦੇ ਐਮਐਲਏ ਸਾਰੇ ਸਾਡੇ ਘਰਾਂ ਦੇ ਨੇੜੇ ਤੇੜੇ ਰਹਿੰਦੇ ਆ। ਇਹ ਵੀ ਆਪਣੇ ਜਮਾਂ ਘਰਾਂ ਦੇ ਕੋਲੇ ਆ ਗਿਆ। ਇਸ ਗਲੀ ਵਿੱਚ ਦੀ ਜਾਓ ਤਾਂ ਸਾਡਾ ਘਰ ਜਮਾਂ ਨੇੜੇ ਆ ਜਾਂਦਾਗਾ ਇਸ ਗਲੀ ਦੇ ਵਿੱਚ ਦੀ। ਜੇ ਉੱਪਰ ਦੀ ਜਾਓ ਤਾਂ ਰਾਜਾ ਕਾਕਾ ਬਰਾੜ ਆ ਜਾਂਦਾ, ਜੇ ਇੱਧਰ ਦੀ ਜਾਓ ਤਾਂ ਵਾਲਾ ਰੋਡ ਤੇ ਆਓ ਆ ਜਾਂਦਾ ਰਾਜਾ ਰਾਜਾ ਵੜਿੰਗ ਹਨਾ, ਰਾਜਾ ਵੜਿੰਗ ਆ ਜਾਂਦਾ। ਚੈਕਿੰਗ ਪੂਰੀ ਹੋ ਰਹੀ ਹੈ, ਸਖਤਾਈ ਆ ਲਗਭਗ ਵੀ ਹੋਣੀ ਵੀ ਚਾਹੀਦੀ ਆ, ਫੈਸਟੀਵਲ ਦਾ ਟਾਈਮ ਹੈਗਾ ਗਾ ਤਾਂ ਉਹਦਾ ਕਰਕੇ, ਕਿਉਂਕਿ ਆਹ ਮਾਰਕੀਟ ਦੇ ਵਿੱਚ ਥੋੜਾ ਜ਼ਿਆਦਾ ਹੁੰਦਾ। ਮੈਂ ਵੀ ਆਪਦਾ ਮੋਬਾਈਲ ਥੋੜਾ ਸੰਭਾਲ ਕੇ ਰੱਖਾਂ ਕਿਉਂਕਿ ਸਾਡੇ ਹੱਥ 'ਚ ਖੋ ਕੇ ਲੈ ਜਾਂਦੇ ਆ ਫੋਨ। ਇਹ ਆ ਗਿਆ ਜੀ ਟ੍ਰੈਫਿਕ ਸਦਰ ਥਾਣਾ। ਇੱਥੇ ਵੀ ਸਾਡੇ ਮਾਰਕੀਟ ਦੇ ਵਿੱਚ ਬਹੁਤ ਟ੍ਰੈਫਿਕ ਰਹਿੰਦਾ ਹੈਗਾ। ਆ ਅੱਜ ਤਾਂ ਇਹਨਾਂ ਨੇ ਆ ਵੀ ਲਗਾਤੇ ਹੈਗੇ, ਟ੍ਰੈਫਿਕ ਨਿਯਮ ਦੀ ਪਾਲਣਾ ਕਰੋ। ਪਿੱਛੇ ਜੇ ਤਾਂ ਇਹਨਾਂ ਨੇ ਹਟਾਤੇ ਸੀਗੇ ਪਹਿਲਾਂ, ਕਿਉਂਕਿ ਮੇ ਵੀ ਰਸ਼ ਬਹੁਤ ਜ਼ਿਆਦਾ ਹੋਣ ਲੱਗ ਗਿਆ ਸੀ। ਦੁਸ਼ਹਿਰੇ ਵੇਲੇ ਨਹੀਂ ਹੈਗੇ ਸੀਗੇ, ਬਟ ਅੱਜ ਇਹਨਾਂ ਨੇ ਲਗਾਏ ਹੋਏ ਨੇ। ਇਹ ਰਸ਼ ਕਾਫੀ ਜ਼ਿਆਦਾ, ਰਸ਼ ਬਹੁਤ ਜ਼ਿਆਦਾ ਅੱਗੇ ਹੈ। ਚਲੋ ਜੀ, ਹੁਣ ਤੁਹਾਨੂੰ ਦਿਖਾਵਾਂਗੇ ਅਸੀਂ ਸਪੋਰਟ ਕਿੰਗ ਤੇ ਉੱਪਰ ਜਾ ਕੇ ਹੀ ਤੁਹਾਨੂੰ ਉੱਥੋਂ ਦਾ ਵਿਊ ਦਿਖਾਵਾਂਗੇ। ਹਾਂਜੀ ਫਰੈਂਡਸ, ਆਪਾਂ ਆ ਗਏ ਸੀ ਸਪੋਰਟ ਕਿੰਗ ਦੇ ਉੱਪਰ। ਇੱਥੇ ਦੇਖਦੇ ਜੇ ਕੈਰਵੀ ਦੇ ਕੱਪੜੇ। ਇੱਥੇ ਵੈਸੇ ਵੈਰਾਈਟੀ ਨਹੀਂ ਹੁੰਦੀ, ਜਸਟ ਸਿੰਪਲ ਬਸ ਬ੍ਰਾਂਡ ਦਾ ਮਿਲ ਜਾਂਦਾ ਗਾ ਇਹ ਹੈਗਾ। ਤਾਂ ਚਲੋ ਜੇ ਕੈਰਵੀ ਨੂੰ ਪਸੰਦ ਆ ਗਏ ਤਾਂ ਇੱਥੋਂ ਆਪਾਂ ਜ਼ਰੂਰ ਲਵਾਂਗੇ, ਅਦਰਵਾਈਜ਼ ਨਹੀਂ ਫਿਰ ਹੋਰ ਕਿਸੇ ਸ਼ਾਪ ਤੇ ਆਪਾਂ ਜ਼ਰੂਰ ਟਰਾਈ ਕਰਾਂਗੇ। ਆ ਜਾਓ। ਇੱਥੇ ਵੀ ਕਾਫੀ ਅੱਛੇ ਅੱਛੇ ਆਰਟੀਕਲ ਆਏ ਹੋਏ ਨੇ। ਬੱਚਿਆਂ ਦਾ ਆਰਟੀਕਲ ਵਧੀਆ ਆਇਆ ਠੀਕ ਹੈ। ਚਲੋ ਫਰੈਂਡਸ, ਦੇਖਦੇ ਆ ਕੈਰਵੀ ਦਾ ਆਰਟੀਕਲ ਕਿਹੜਾ ਪਸੰਦ ਕਰਦੇ ਆ।
ਇਧਰ ਆ ਜਾਓ ਬੇਟਾ।
ਇਹਦੇ ਬਾਰੇ।
ਚਲੋ, ਆ ਜਿਹੜਾ ਰੇਨਬੋ ਵਾਲਾ ਆਰਟੀਕਲ ਹੈ, ਇਹਦੇ ਚ
ਆ ਯਾਰ ਰੈਡ
ਰੇਨਬੋ ਵਾਲੇ ਆਰਟੀਕਲ ਚ ਕੀ ਹੈਗਾ? ਆ ਬਟਰ ਆ ਬੋ ਵਾਲਾ।
ਕੋਟ ਸੈਟ ਕੇ ਸਵੈਟ ਆ ਕੱਲੀ।
ਹਾਂ, ਕੀ ਹੈ ਇਹ? ਦਿਖਾਇਓ।
ਇਹ ਵਾਲੀ ਇਹ ਹੁੱਡੀ ਹੈ ਜੀ।
ਹਾਂਜੀ, ਹੁੱਡੀ ਆ।
ਹਾਂਜੀ।
ਓਕੇ।
ਆ ਦੇਖੋ,
ਹੂੰ, ਆ ਵੀ ਸੋਹਣਾ। ਹਾਂ, ਉਹ ਬਨੀ ਵਾਲਾ, ਬਨੀ ਵਾਲਾ ਆਰਟੀਕਲ ਵੀ ਸੋਹਣਾ ਆ ਹੈਗਾ ਗੈਰਵੀ ਕੋਲੇ, ਹੈ ਨਾ?
ਕਿਹੜਾ ਜੀ? ਆਹ ਵਾਲਾ ਜੀ?
ਬਨੀ ਵਾਲਾ, ਬਨੀ ਵਾਲਾ ਨੀਚੇ, ਹਾਂਜੀ।
ਆਹ ਵਾਲਾ। ਇਹ ਸਾਈਜ਼ ਛੋਟਾ।
ਛੋਟਾ।
ਹਾਂਜੀ।
ਇੱਕ ਉਹ ਉੱਪਰ ਬੋ ਵਾਲਾ ਪਿਆ ਪਰਪਲ,
ਪਰਪਲ ਸ਼ੇਡ।
ਉਹ ਵੀ ਆਰਟੀਕਲ ਸੋਹਣਾ।
ਆ ਵੀ ਸੋਹਣਾ
ਹਾਂ, ਇੱਕ ਆ ਵਾਈਟ ਬੋ ਵਾਲਾ।
ਉਹੀ ਹੈ। ਆਹ ਵਾਲੀ।
ਹਾਂਜੀ, ਆਰਟੀਕਲ ਸੋਹਣੇ ਆ।
ਆ ਸੋਹਣਾ।
ਹਾਂ, ਸੋਹਣਾ ਲੱਗਿਆ ਮੈਨੂੰ। ਉੱਥੇ ਪਰਪਲ ਪਿਆ। बेटा जी, आ जाओ, सिलेक्ट कर लो।
पर्पल वाला।
पर्पल वाला, हाँ, मुझे भी यही अच्छा लगा पर्पल वाला।
ਹੂੰ
हम्म
ਇਹ ਕੀ ਸਾਈਜ਼ ਹੈ? ਤੀਹ ਹੈ?
ਇਹ ਹੈਗਾ ਜੀ ਥਰਟੀ ਟੂ।
ਹਾਂ, ਤੀਹ ਹੈ ਨਹੀਂ ਇੱਥੇ।
बेटा, ट्राई कर लिए आपा, आ जाओ, ट्राई कर लिए।
ਥਰਟੀ ਵੀ ਮਿਲ ਜੂਗਾ।
ਇਹਦੇ ਅਠਾਈ ਸਹੀ ਆਊਗਾ ਮੋਟੇ ਫਿਟਿੰਗ ਵਾਲਾ ਤਾਂ ਵੈਸੇ।
ਚਲੋ ਥਰਟੀ ਸਾਈਜ਼।
ਹਾਂ, ਵੀਅਰ ਕਰਕੇ ਦੇਖੋ ਪੁੱਤ।
Twenty eight, twenty eight
ਇਹ ਥਰਟੀ ਸਾਈਜ਼ ਹੈ, ਟਵੰਟੀ ਏਟ ਵੀ ਮਿਲ ਜੂਗਾ।
ਹਾਂ, ਵੀਅਰ ਕਰਕੇ ਦੇਖੋ, ਜੇ ਖੁੱਲਾ ਖੁੱਲਾ ਜਾਂ ਨਹੀਂ ਸੋਹਣਾ ਲੱਗਣਾ ਇਹ।
okay. ਇਹ ਥਰਟੀ ਸਾਈਜ਼ ਆਪਾਂ ਟਰਾਈ ਕੀਤਾ।
ਇਹ ਸ਼ਾਰਟ ਰਹਿੰਦਾ।
ਸਿਲੈਕਟ ਕਰੋ। ਆਹ ਵਾਲਾ, ਆ ਵੀ ਆਰਟੀਕਲ ਬਹੁਤ ਸੋਹਣਾ ਗਾ। ਐਤਕੀ ਸਪੋਰਟ ਕਿੰਗ ਵਾਲੇ ਨੰਬਰ ਲੈ ਗਏ। ਐਤਕੀ ਆਰਟੀਕਲ ਸੋਹਣਾ ਆਇਆ ਇਹਨਾਂ ਕੋਲੇ ਬੱਚਿਆਂ ਦਾ, ਅਦਰਵਾਈਜ਼ ਤਾਂ ਨਿਰਾਸ਼ ਜਿਹਾ ਹੋ ਕੇ ਜਾਈਦਾ ਅਸੀਂ।
ये वाला।
ये वाला पापा जी, ये वाला सिलेक्ट किया उसने, ये वाला
ਆ ਕੋਟ ਸੈਟ यही लेना।
सही है। वाला टच करके देखो इसको, ये भी अच्छा है।
पर ये ज़्यादा सॉफ्ट है।
ज़्यादा सॉफ्ट है। ਓਕੇ, ਆਪਾਂ ਕੈਰਵੀ ਦੇ ਦੋ ਸੂਟ ਸਿਲੈਕਟ ਕਰ ਲਏ ਹੈਗੇ। ਯੈਲੋ ਆ ਭਈਆ ਦੇ ਹੱਥ 'ਚ ਹੀ ਹੈਗੇ ਨੇ।
ਬੱਤੀ ਨੰਬਰ ਹੀ ਦੇਵਾਂ ਨਾ ਇਹਦੇ 'ਚ?
ਹੈਗੇ ਬੱਤੀ ਨੰਬਰ। ਹਾਂਜੀ ਭਈਆ, ਦੋਨੋਂ ਬੱਤੀ ਨੰਬਰ ਚਾਹੀਦੇ ਆਪਾਂ ਨੂੰ।
ਬੱਤੀ ਨੰਬਰ
ਬੱਤੀ ਨੰਬਰ ਹੀ ਲੈਣਾ ਹੈ, ਦੂਸਰਾ ਤਾਂ ਖੁੱਲਾ ਹੋਗਾ। ਹੁਣ ਆਪਾਂ ਸਿਲੈਕਟ ਕਰਨੀ ਹੈ ਕੈਰਵੀ ਦੀਆਂ ਪੈਂਟਸ।
ਆ ਫਿਰ ਆ ਕੇ ਦੇਖ।
बेटा, इसको उतार दो, हम तो डर के
ਹਾਂ, ਲੱਗਦਾ ਚੌਂਤੀ ਹੈ ਯਾਰ ਵੀ ਵੀਅਰ ਕਰਕੇ ਆਹੀ ਪਾ ਜਾ ਮੈਂ ਤਾਂ ਨਾ ਘਰੇ ਪੁੱਤ।
गुम ही हो गया कैरवी, बाबा बन गया।
ਆਪੇ ਪਾਈਦਾ ਹੁੰਦਾ ਕੁਛ ਨਾ ਕੁਛ ਨਾ ਹੈਲਪ ਆਪੇ ਪਾ ਕੇ ਕਰੀਦੀ ਹੁੰਦੀ ਹੈ, ਜ਼ਰੂਰੀ ਨਹੀਂ ਹੁੰਦਾ ਸਾਰਾ ਹੀ।
हाँ, खुद डालते हैं। वैसे तो यही आ गया ਗੈਰਵੀ ਕੇ।
ਦੋ ਲੈਣੇ ਕਿ ਤਿੰਨ ਲੈਣੇ ਇਹਦੇ?
ਦੇਖ ਲੈਨੇ ਆ, ਪੈਂਟਾਂ ਦੇਖ ਲਈ ਆਪਾਂ
ਪੈਂਟ ਦੇਖ ਲਓ ਪਹਿਲਾਂ। ਹਾਂ,
ਕਿ ਵਿਸ਼ਾਲ ਚੋਂ ਦੇਖਣੀ ਆ?
ਨਹੀਂ, ਉੱਥੇ ਦੇਖ ਲਓ ਤੁਸੀਂ,
ਹੈਂ, ਤੁਸੀਂ ਦੱਸੋ।
ਟਰਾਈ ਕਰ ਲਾਂਗੇ ਉੱਥੋਂ, ਜੇ ਉੱਥੇ ਹੋਏ ਤਾਂ ਠੀਕ ਹੈ, ਨਹੀਂ ਤਾਂ ਇੱਥੋਂ ਵੇਖਣੇ, ਇੱਥੋਂ ਵੇਖ ਲਓ।
ਇੱਥੋਂ ਵੀ ਟਰਾਈ ਕਰ ਲੈਨੇ ਆ। ਚਲੋ, ਡਾਰਕ ਕਲਰ ਲੈਣਾ ਨਾ ਬੇਟਾ ਪੈਂਟ ਦਾ?
ਕੀ ਕਾਸਟ ਪੈਂਦੀ ਹੈ
लाइट।
ਲਾਈਟ
ਇਹਦੇ ਤੇ? ਪੰਜਾਹ ਹੈ।
ਨਹੀਂ, ਇਹ ਫਰੈਸ਼ ਹੀ ਹੈ ਸਾਰੀ। ਕਿਹੜੀ?
ਵੈਲਵਟ ਦੇ ਵਿੱਚ ਆਹ ਦੇ
ਪੈਣੀ ਆ ਤੇ ਵੈਲ, ਹਾਂ, ਕੋਟਰੇ
ਵਾਟਰ।
ਕਾਟਨ ਚ, ਸੌਰੀ, ਵੈਲਵਟ ਕਹੀ ਜਾਂਦਾ।
ਦੀ ਇਹ ਪੈਂਟ ਇਹਦੇ ਚ ਦਿਖਾਓ। ਲਾਈਟ ਹੀ ਲੈਣੀ ਆ ਇਹਨੇ ਵੀ ਵੈਸੇ ਵੀ ਕੈਰਵੀ ਨੇ।
ਬੱਤੀ।
ਸਾਈਜ਼ ਚੈੱਕ ਕਰੋ, ਥਰਟੀ ਟੂ।
ਤੇ ਹੋ ਗਿਆ ਟੌਪ ਸਿਲੈਕਟ। ਪੈਂਟ ਇੱਕ ਵਾਰੀ ਆਪਾਂ ਟਰਾਈ ਕਰਾਂਗੇ, ਇੱਥੇ ਥੋੜ੍ਹਾ ਨਹੀਂ ਉਦਾਂ ਲੱਗਿਆ, ਨਹੀਂ ਤਾਂ ਫਿਰ ਦੁਬਾਰਾ ਵਿਜ਼ਿਟ ਕਰ ਲਾਂਗੇ।
ਟਰੈਕ ਸੂਟ
ਹਾਂਜੀ, ਡਿਸਕਾਊਂਟ ਨਾਲ ਪਿੱਛੇ ਠੀਕ ਹੈ ਫਿਰ।
ਇੱਕ ਇਹ ਵਾਲਾ ਸਿਲੈਕਟ ਹੋਇਆ ਗੈਰਵੀ ਦਾ, ਇੱਕ ਗੈਰਵੀ ਦਾ ਇਹ ਵਾਲਾ ਸਿਲੈਕਟ ਹੋਇਆ
ਇਹ ਪੰਜਾਹ ਹੈ ਕਿ ਫੁੱਲ ਤੇ?
ਇਹ ਫਰੈਸ਼ 'ਚ ਹੈ, ਬਾਕੀ ਇਹ
ਤੇ ਇੱਕ ਇਹ ਵਾਲਾ
ਇਹ ਫਰੈਸ਼ ਹੈ,
ਦੋ ਫਿਫਟੀ 'ਚ ਹੈ।
ਸਿਲੈਕਟ ਹੋਇਆ ਗੈਰਵੀ ਦਾ।
ਆਪਾਂ ਚੈੱਕ ਕਰਦੇ।
ਤਿੰਨ ਟੌਪ ਸਿਲੈਕਟ ਹੋ ਗਏ ਨੇ। ਤੇ ਪੈਂਟ ਇੱਕ ਵਾਰੀ ਵਿਸ਼ਾਲ ਚੋਂ ਦੇਖਦੇ ਹਾਂ, ਕਿਉਂਕਿ ਇਹਨੂੰ ਵਿਸ਼ਾਲ ਵਾਲੀ ਪੈਂਟ ਬਹੁਤ ਕੰਫਰਟੇਬਲ ਲੱਗੀ,
ਭਾਈ ਮੈਨੂੰ ਇੱਕ ਪੀਸ ਲੈਣਾ, ਮੈਨੂੰ ਵਧੀਆ ਡਿਸਕਾਊਂਟ ਹੋ ਜਾਣਾ।
ਉਹ ਪੰਦਰਾਂ ਨਾਲ ਤਾਂ ਕੋਈ ਫਰਕ ਨਹੀਂ ਏਡਾ ਕੋਈ ਪੈਂਦਾ, ਕੋਈ ਡੇਢ ਦੋ ਸੌ ਰੁਪਏ ਦਾ ਫਰਕ ਪੈਂਦਾ
ਤਾਂ ਕਰਕੇ ਮੇਨਲੀ।
ਹਾਂਜੀ,
ਉਹਦੇ ਨਾਲ ਤਾਂ।
ਜੀ ਉਧਰੋਂ ਆਰਟੀਕਲ ਅਸੀਂ ਚੇਂਜ ਕਰਤੇ।
ਹੂੰ
ਆਹ ਆਰਟੀਕਲ ਲਿਆ ਇੱਕ ਕੈਰਵੀ ਦਾ, ਆਹ ਲਿਆ ਇੱਕ ਇਹ ਵਾਲਾ ਤੇ ਇੱਕ ਕੈਰਵੀ ਆ ਵੀਅਰ ਕਰ ਰਹੀ ਹੈਗੀ।
ਆ ਜਾ ਪੁੱਤ, ਨਾਲੇ ਹੈਵੀ ਆ ਪੁੱਤ, ਮੁੜ ਕੇ ਠੰਡ ਨਹੀਂ ਲੱਗਦੀ ਵਧੀਆ।
ਵੇਅਰਿੰਗ ਕਰਕੇ ਦੇਖੋ ਬੇਟਾ। ਕੈਰਵੀ ਜ਼ਿਆਦਾ ਪਿੰਕ ਹੀ ਡਰੈਸਸ ਖਰੀਦਦੀ ਆ। ਜਿੰਨੇ ਵੀ ਇਹਦੇ ਬੇਬੀ ਕਬਰਡ ਦੇ ਵਿੱਚ ਕੱਪੜੇ ਨੇ, ਸਾਰੇ ਪਿੰਕ ਪਿੰਕ ਪਿੰਕ। ਰੂਮ ਵੀ ਪਿੰਕ, ਸਾਈਕਲ ਵੀ ਪਿੰਕ।
ਵੈਰੀ ਗੁੱਡ। ਵੇਖ ਆ ਕਿੱਡਾ ਸੋਹਣਾ ਲੱਗਦਾ।
ਹੂੰ
ਓਕੇ।
ਇਹ ਉਹਦੇ ਨਾਲ ਵੀ ਪੈ ਜਾਊਗਾ ਜਿਹੜਾ ਆਪਾਂ ਉਹ ਤੇਈ ਸੌ ਦਾ ਲੈ ਕੇ ਆਏ ਸੀਗੇ ਡਰੈਸ, ਹਨਾ, ਉਹ ਵੀ ਪਿੰਕ, ਸੇਮ ਕਲਰ ਦੀਦੀ,
ਹੂੰ ਹੂੰ ਦੀਦੀ ਪਿੰਕ
ਉਹੀ ਤੇ ਪਿੰਕੋ ਦੀਦੀ, ਸਾਈਕਲ ਪਿੰਕ, ਸਭ ਕੁਝ ਪਿੰਕ ਪਿੰਕ ਪਿੰਕ।
ਪਿੰਕ ਪਿੰਕੀ ਸਹੀ ਹੈ।
ਓਕੇ ਹੈ, ਸਹੀ ਹੈ, ਠੀਕ ਹੈ,
ਓਕੇ ਹੈ ਸਾਈਜ਼।
ਹੋਰ
ਓਕੇ। ਇਹ ਫਾਈਨਲ ਕਰ ਦੋ, ਫਾਈਨਲ ਹੈ। ਚਲੋ,
ਚਲੋ, ਵਨ ਟੂ ਹਾਉ।
ਗੁੱਡੀ ਸਾਡੀ ਬਿਮਾਰ ਹੈਗੀ ਅੱਜ ਤਾਂ। ਚਲੋ ਜੀ, ਕੈਰਵੀ ਦੇ ਕੱਪੜੇ ਤਾਂ ਹੋ ਗਏ ਸਿਲੈਕਟ। ਇਹ ਹੈ ਜੀ ਮੇਰੀ ਮੇਰੀ ਲੁੱਕ ਹੈ ਫੁੱਲ। ਲਓ बेटा, ओके, ये लो आपके बिल, ठीक है, ये भी ਚਲੇ। ਚਲੋ ਫਰੈਂਡਸ, ਅਸੀਂ ਘਰੇ ਆ ਗਏ ਸੀਗੇ। ਇੱਕ ਤਾਂ ਮੇਰਾ ਫੋਨ ਚਾਰਜ ਕਰਨ ਵਾਲਾ ਸੀਗਾ ਤੇ ਦੂਸਰਾ ਕੈਰਵੀ ਦੀ ਤਬੀਅਤ ਨਹੀਂ ਸੈੱਟ ਸੀ, ਉਹਨੂੰ ਦਵਾਈ ਦਵਾ ਕੇ ਨੇਬੂਲਾਈਜ਼ਰ ਦਿੱਤਾ ਗਾ। ਉਹਨੂੰ ਥੋੜ੍ਹੀ ਜਿਹੀ ਪ੍ਰੋਬਲਮ ਹੈ ਪੋਲਿਊਸ਼ਨ ਤੋਂ। ਤੇ ਹੁਣ ਦੁਬਾਰਾ ਅਸੀਂ ਵਾਪਸ ਦੋਨੋਂ ਚੱਲੇ ਆ ਤੇ ਡੈਡੀ ਕੈਰਵੀ ਕੋਲੇ ਬਿਠਾਏ ਹੈਗੇ। ਤੇ ਹੁਣ ਡੈਡੀ ਦੇ ਕੱਪੜੇ ਤੇ ਲਵਲੀ ਗਿਰਧਰ ਦੀ ਸ਼ਾਪਿੰਗ ਕਰਨੀ ਹੈ ਦੁਬਾਰਾ ਫੇਰ।
ਮੇਰੀ ਮੰਗਣੀ ਰੱਖੀ ਆ।
ਵਿਆਹ ਹੀ ਕਰ ਦਿੰਦੇ ਆ ਗਾਈਜ਼, ਗਾਈਜ਼ ਆਪਾਂ ਵਿਆਹ ਕਰ ਦਿੰਦੇ ਆ ਲਵਲੀ ਦਾ, ਮੇਰਾ ਖਰਚਾ ਘੱਟ ਜੂਗਾ।
ਮੇਰਾ ਤਾਂ ਆਪਦਾ ਘਰ ਸੀ।
ਤੁਹਾਡੇ ਇਹਨਾਂ ਦੇ ਇਹਨਾਂ ਦੇ ਨਵੇਂ ਸਹੁਰੇ ਹਨਾ, ਉਹ ਕਰਨਾ ਕਰ। ਹੁਣ ਆਪਾਂ ਇਹਨਾਂ ਦੇ ਕੱਪੜੇ ਲੈ ਕੇ ਆਉਣੇ ਹੈਗੇ ਤੇ ਡੈਡੀ ਜੀ ਦੇ ਕੱਪੜੇ ਲੈ ਕੇ ਆਉਣੇ ਆ ਤੇ ਦਿਖਾਉਂਦੇ ਆ ਤੁਹਾਨੂੰ। ਦੁਬਾਰਾ ਚੱਲੇ ਅਸੀਂ ਮਾਰਕੀਟ ਤੇ ਦੇਖਦੇ ਆ ਕਿ ਇਹਨਾਂ ਦੇ ਜਾਣਾ ਆਪਾਂ। ਜੇ ਇੱਧਰ ਓਕਟੇਵ ਤੇ ਉੱਧਰ ਜਾਣਾ ਤਾਂ ਫਿਰ ਹੈ ਕਿਹੜਿਆਂ ਦੇ ਜਾਣਾ ਦੱਸੋ? ਦੇਖਦੇ ਆ ਗਿਰਧਰ ਸਾਹਿਬ ਕਿੱਧਰ ਲੈ ਕੇ ਜਾਂਦੇ ਨੇ।
ਹਾਂਜੀ ਫਰੈਂਡਸ, ਬੱਚੇ ਮਿਲ ਗਏ ਸੀ ਮੈਨੂੰ ਤੇ ਕੱਲ ਟਿਊਸ਼ਨ ਹੈਗੀ, ਦਿਖਾਵਾਂਗੇ ਤੁਹਾਨੂੰ। ਵਿਊ ਲੈ ਕੇ ਚੱਲਦੇ ਆ ਦੁਬਾਰਾ ਵਾਪਸ। ਕੱਲ ਟਿਊਸ਼ਨ ਸੁਬਾਹ ਹੀ ਲਾਣੀ ਆ ਆਪਾਂ।
ਡੈਡੀ ਦੀ ਸ਼ਰਟ ਤੇ ਇੱਕ ਮੇਰੇ
ਹਾਂਜੀ ਫਰੈਂਡਸ, ਆਪਾਂ ਮਾਰਕੀਟ ਆ ਗਏ ਸੀਗੇ ਇੱਧਰ, ਠੀਕ ਹੈ, ਕਿਉਂਕਿ ਪਹਿਲਾਂ ਵਾਲਾ ਵਿਊ ਅਸੀਂ ਤਾਂ ਨਹੀਂ ਦਿਖਾਇਆ ਕਿ ਆਲਮੋਸਟ ਅਸੀਂ ਪਹਿਲਾਂ ਵਿਊ ਦਿਖਾ ਚੁੱਕੇ ਹਾਂ ਤੁਹਾਨੂੰ ਮਾਰਕੀਟ ਦਾ। ਤੇ ਇੱਥੋਂ ਮੈਂ ਲੈਣਾ ਸੀਗਾ ਸਮਾਨ ਜੀ, ਇੱਥੋਂ ਮੈਂ ਲੈਣਾ ਸੀਗਾ ਮੇਕਅਪ ਦਾ ਸਮਾਨ ਹਲਕਾ ਫੁਲਕਾ, ਕਿਉਂਕਿ ਚਾਹੀਦਾ ਹੁੰਦਾ, ਵੱਡਿਆਂ ਦੀ ਜੋ ਵੀ ਮਾਨਤਾ ਕਰਦੇ ਆ ਕਿ ਉਹਦੇ ਹਿਸਾਬ ਨਾਲ ਚਾਹੀਦਾ ਹੁੰਦਾ ਗਾ। ਤੇ ਆਪਾਂ ਲੈਣਾ ਲਿਪਸਟਿਕ ਵਗੈਰਾ ਸਮਾਨ। ਸਟਾਰਟ ਦੇਖਦੇ ਆਂਗੇ ਕੀ ਲਈਏ। ਹਾਂ ਜੋ ਕੋਈ ਵਧੀਆ ਜਿਹਾ ਕਲਰ ਦੇਖ ਲਓ ਕਿਹੜਾ ਲੈਣਾ ਲਿਪਸਟਿਕ ਦਾ।
ਆਉਂਦਾ ਦਿਖਾ ਦਿੱਤਾ।
अपने कलर फ्लेम भी है, बहुत अच्छी है। वो कैमियो भी है वो वाली।
ਆਹ ਕਲਰ ਅੱਛੇ ਆ ਨਾ, ਨਿਊ ਕਲਰ ਤੁਸੀਂ ਸਿਲੈਕਟ ਕਰੋ ਇਸ ਵਾਰ।
ਜਿਹੜਾ ਤੁਹਾਨੂੰ ਸਹੀ ਲੱਗਦਾ।
ਨਹੀਂ ਨਹੀਂ, ਤੁਸੀਂ ਸਿਲੈਕਟ ਕਰੋ, ਲਓ
दोनों तरफ ही है, देख लो।
ਬਸ
ਦੇਖੋ ਕਿਹੜਾ ਕਲਰ। ਇੱਧਰ ਕਰਿਓ, ਇੱਧਰ ਕਿਹੜਾ ਕਲਰ? ਓਕੇ, ਕਿਹੜਾ ਕਲਰ ਹੈ ਇਹ? ਗਿਰਧਰ ਸਾਹਿਬ ਸਿਲੈਕਟ ਕਰਨਗੇ ਅੱਜ ਤਾਂ ਮੇਰੇ ਕਲਰ।
ਰੋਜ਼ਵੁੱਡ।
ਰੋਜ਼ਵੁੱਡ, ਚਲੋ ਫਿਰ ਸਿਲੈਕਟ ਹੈ ਹੈ ਬਸ ਓਕੇ, ਤੁਹਾਡਾ ਸਿਲੈਕਟ ਹੈ ਤਾਂ ਓਕੇ, ਠੀਕ ਹੈ।
ਹੂੰ ਮੇਰੇ ਵੱਲੋਂ ਤਾਂ ਸੈੱਟ ਹੋ, ਤੁਸੀਂ ਦੇਖੋ ਮੁੜ ਕੇ ਲਾਓ ਨਾ ਤੁਸੀਂ ਫਿਰ ਫਾਇਦਾ।
ਤੇ ਮੈਂ ਦੁਬਾਰਾ ਤਾਂ ਫਿਰ ਲੈ ਹੀ ਲੈਣਾ ਹੁੰਦਾ। ਇੱਕ ਇੱਕ ਕਲਰ ਮੈਨੂੰ ਇੰਨਾ ਕੁ ਪਿਆਰਾ ਲੱਗਿਆ ਹੋਇਆ ਜਿਹੜਾ ਆ ਲੱਗਿਆ ਮੇਰੇ ਆਲਮੋਸਟ, ਇਹ ਕਿਤੋਂ ਨਹੀਂ ਮਿਲਦਾ, ਉਹ ਅੰਕਲ ਕੀ ਸ਼ਾਪ ਤੋਂ ਹੀ ਮਿਲਦਾ ਗਾ ਮੈਨੂੰ।
ਉੱਥੋਂ ਮੈਂ
ਉੱਥੋਂ ਮੈਂ ਪੂਰਾ ਡੱਬਾ ਲੈ ਕੇ ਗਈ ਹਾਂ ਹੁਣ।
इससे
ਹਾਂ, ਹੁਣ ਮੈਂ ਕਿਹਾ ਹੋਰ ਕੋਈ ਟਰਾਈ ਕਰਕੇ ਦੇਖਦੇ ਆਂਗੇ, ਯੂਨੀਕ ਜਿਹਾ ਕਲਰ ਹੋਵੇ।
एक ही कॉस्ट
ਹਾਂਜੀ, ਯੂਨੀਕ ਜਿਹਾ ਕਲਰ ਹੋਵੇ ਨਾ, ਫਿਰ ਟਰਾਈ ਕਰਨ ਨੂੰ ਦਿਲ ਕਰਦਾ। ਫਰੈਂਡਸ, ਆਪਾਂ ਲਿਪਸਟਿਕ ਤਾਂ ਲੈ ਲਈ।
ਇਹਦਾ ਨਾ ਲਿਪਸਟਿਕ ਦਾ ਸਟੇ ਬਹੁਤ ਅੱਛਾ ਹੈ, ਬਹੁਤ ਅੱਛਾ ਸਟੇ ਹੈ ਇਹਦਾ ਲਿਪਸਟਿਕ ਦਾ।
ਹਾਂਜੀ, ਓਕੇ। ਆਹ ਲਿਪਸਟਿਕ ਦਾ ਵੀ ਸਟੇ ਬਹੁਤ ਅੱਛਾ ਸਰ, ਮੈਂ ਦੁਪਹਿਰ ਦੀ ਲਗਾਈ ਹੋਈ ਆ, ਤੁਸੀਂ ਇਹ ਦੇਖੋ ਕੱਲ ਤੱਕ ਚੱਲੂਗੀ। ਮੈਂ ਜਿਮ ਵੀ ਜਾ ਜਾਂਦੇ ਸੀ ਨਾ, ਤੇ ਉਹ ਉਸ ਤੋਂ ਬਾਅਦ ਲੱਥ ਲਾਉਣੀ ਪੈਂਦੀ ਸੀ ਕੋਕੋਨਟ ਆਇਲ ਨਾਲ, ਮੈਂ ਉਤਾਰਦੀ ਹੁੰਦੀ ਆ ਕਿ ਇੰਨਾ ਵਧੀਆ ਸਟੇ ਆ।
ਹੂੰ।
ਪਰ ਮੈਨੂੰ ਸਟੇ ਤੱਕ ਹੀ ਹੁੰਦਾ ਗਾ ਵੀ ਇੱਕ ਵਾਰੀ
ਠੀਕ ਹੈ,
ਕੀ ਕੋਸਟ ਕਰਦੀ ਹੈ ਵਾਲੀ?
ਲੱਗੀ ਹੈ।
ਇਹ ਡੇਢ ਸੌ
ਹਾਂ, ਕੋਈ ਗੱਲ ਨਹੀਂ,
ਨਹੀਂ ਕੋਈ ਗੱਲ
ਹੋਰ ਦੇਖੋ।
ਤੁਹਾਡੇ ਵਾਲਾ ਮੈਂ ਕਰਾ।
ਹਾਂਜੀ ਫਰੈਂਡਸ, ਆਪਾਂ ਸਮਾਨ ਇੱਥੋਂ ਲੈ ਲਿਆ ਜਿਹੜਾ ਚਾਹੀਦਾ ਸੀਗਾ, ਤੇ ਬਾਕੀ ਸਮਾਨ ਇੱਥੋਂ ਮਿਲਿਆ ਨਹੀਂ ਹੈਗਾ ਗਾ।
ਮਾੜੀ ਦਿਖਾ ਦਿਓ ਕੀ ਆ ਗਈ।
ਉਹ ਇਹਨਾਂ ਦੇ ਫਰੈਂਡ ਦੀ ਸ਼ਾਪ ਤੋਂ ਦੇਖਾਂਗੇ ਆਪਾਂ, ਜੇ ਉੱਥੋਂ ਮਿਲ ਗਿਆ ਤਾਂ। ਇੱਕ ਵਾਰੀ ਮਾਰਕੀਟ ਫੇਰ ਵਾਪਸ ਚੱਲਿਆ। ਮੇਨਲੀ ਜਿਹੜੀ ਸ਼ਾਪ ਤੋਂ ਸਾਨੂੰ ਸਮਾਨ ਲੈਣਾ ਸੀ ਉਹ ਆਲਮੋਸਟ ਬੰਦ ਹੋ ਚੁੱਕੀ ਆ, ਪਤਾ ਨਹੀਂ ਬੰਦ ਹੀ ਸੀ ਅੱਜ ਤੇ ਪਤਾ ਨਹੀਂ ਬੰਦ ਹੋ ਚੁੱਕੀ ਹੈਗੀ। ਤਾਂ ਚਲੋ ਇਹਨਾਂ ਦੇ ਦੂਸਰੇ ਫਰੈਂਡ ਦੀ ਸ਼ਾਪ ਤੇ ਚੱਲਦੇ ਆ। ਹਾਂਜੀ ਫਰੈਂਡਸ, ਆਪਾਂ ਪਹੁੰਚ ਗਏ ਹਾਂ ਤੇ ਬੈਂਕ ਰੋਡ। ਇਹਨਾਂ ਦੇ ਕੱਪੜੇ ਸਿਲੈਕਟ ਕਰਨੇ ਸੀਗੇ ਤੇ ਸਾਨੂੰ ਸਾਡੇ ਗੁਆਂਢੀ ਮਿਲ ਗਏ, ਕਹਿੰਦੇ ਅੱਜ ਵੀਡੀਓ ਆਊਗੀ ਤੇ ਦਿਖਾਉਂਦੇ ਆ ਤੁਹਾਨੂੰ ਸ਼ੋਰੂਮ।
ਚੱਲੇ ਆ, ਚਲੋ ਜੀ ਫਰੈਂਡਸ, ਸਾਡੇ ਨਾਲ ਕਤਿੱਤਾ ਹੀ ਹੋਈ ਜਾਂਦੀ ਹੈ। ਪਹਿਲਾਂ ਅਸੀਂ ਜਿਹੜਾ ਸ਼ੋਰੂਮ ਪਹਿਲਾਂ ਤਾਂ ਰੁਕੇ ਜਿਹਦੇ ਤੇ, ਉਹ ਭਾਈ ਕਸਟਮਰ ਨਾਲ ਗੱਲਾਂ ਮਾਰੀ ਜਾਂਦਾ ਸੀ, ਉੱਥੇ ਖੜ ਕੇ ਮੁੜ ਆਏ। ਤੇ ਹੁਣ ਹੁਣ ਸਾਡੇ ਯਾਦ ਆਇਆ ਕਿ ਅਸੀਂ ਕੈਰਵੀ ਦੀ ਪੈਂਟ ਨਹੀਂ ਘਰੋਂ ਲੈ ਕੇ ਆਏ, ਤੇ ਜਿਹੜੀ ਕਿ ਉਹ ਘਰੇ ਹੀ ਰਹਿ ਗਈ। ਕੈਮਰੇ 'ਚ ਚੈੱਕ ਕੀਤਾ, ਉਹ ਉੱਥੇ ਹੀ ਪਈ ਹੈਗੀ। ਤੇ ਹੁਣ ਪਹਿਲਾਂ ਕੈਰਵੀ ਦੀ ਪੈਂਟ ਲੈਣੇ ਤੇ ਫਿਰ ਦੇਖਦੇ ਆਂਗੇ ਇਹਨਾਂ ਦੇ ਵੀ ਕੱਪੜੇ ਲੈਣੇ ਆ। ਬਟ ਮੈਨੂੰ ਲੱਗਦਾ ਨਹੀਂ ਵੀ ਲੋਕਲ ਜਿਹੜੀਆਂ ਸ਼ਾਪ ਹੈਗੀਆਂ ਨਾ, ਉੱਥੇ ਨਹੀਂ ਵਧੀਆ ਸ਼ਰਟਾਂ ਹੈਗੀਆਂ ਹੈਗੀਆਂ। ਮੈਂ ਇੱਕ ਦੋ ਦੇਖੀਆਂ, ਬਟ ਮੈਨੂੰ ਪਸੰਦ ਨਹੀਂ ਆਈ ਹੈਗੀਆਂ। ਬਾਕੀ ਡੀਲਿੰਗ ਵੀ ਨਹੀਂ ਅੱਛੀ ਸੀ ਉਹਦੀ। ਉਹ ਖੜਾ ਇੱਕ ਕਸਟਮਰ ਨਾਲ ਹੀ ਗੱਲਾਂ ਮਾਰੀ ਜਾਂਦਾ ਸੀ, ਹਨਾ? ਗਲਤ ਗੱਲ ਹੈ ਨਾ ਵੈਸੇ ਉਹਦੇ ਵਾਸਤੇ ਵੀ ਕਸਟਮਰ ਨੂੰ ਡੀਲ ਕਰਨਾ ਚਾਹੀਦਾ ਗਾ ਸਗੋਂ।
ਹੂੰ ਉਹਨਾਂ ਨੇ ਤਾਂ ਸੇਲ ਲੈ ਹੀ ਲਿੱਤਾ। ਉਹਨੂੰ ਕਹਾ ਵੀ ਕਰੋ ਤਾਂ ਜੀ ਅਸੀਂ ਆ ਗਏ, ਜਾਂ ਮੁੰਡਾ ਰੱਖ ਲੈ, ਕੋਈ ਪਤਾ ਫੈਸਟੀਵਲ ਦਾ ਟਾਈਮ ਆ।
ਹਾਂ, ਉਹੀ ਤਾਂ ਹੈ ਬਿਲਕੁਲ ਵੀ ਤੁਸੀਂ ਇੱਕ ਮਿੰਟ ਆਓ ਵੀ ਮੈਮ ਆ ਗਏ, ਆਪਣੀ ਡੀਲਿੰਗ ਤੱਕ ਮਤਲਬ ਹੋਣਾ ਚਾਹੀਦਾ ਸੀਗਾ ਉਹਨੂੰ, ਕਿਉਂਕਿ ਫੈਸਟੀਵਲ ਦਾ ਟਾਈਮ ਹੈ, ਕਿਸੇ ਕੋਲ ਵੀ ਇੰਨਾ ਟਾਈਮ ਨਹੀਂ ਹੈਗਾ ਗਾ ਕਿ ਆਪਾਂ ਰੋਕ ਕੇ ਜਾਂ ਉਹ ਕਰ ਲਈਏ। ਚਲੋ, ਇਹ ਨਾਈਟ ਦਾ ਟਾਈਮ।
ਫ੍ਰੀ ਕਰਤਾ ਢਾਈ ਸੌ ਰੁਪਏ ਦੀ ਲੜੀ ਤੇ ਸੌ ਰੁਪਏ ਦਾ ਬਲਬ ਫ੍ਰੀ ਕਰਤਾ। ਪੰਜਾਹ ਮੀਟਰ ਲੜੀ।
ਹੁਣ ਵਾਪਸ ਚੱਲੇ ਆ ਅਸੀਂ, ਸਾਡੇ ਵਾਲੇ ਰੋਡ ਤੇ ਹੀ ਵਾਪਸ ਚੱਲੇ ਆਂਗੇ, ਕਿਉਂਕਿ ਉੱਥੇ ਉੱਥੇ ਹੀ ਆਪਾਂ ਨੂੰ ਵਧੀਆ ਲੱਗਣਗੇ ਕੱਪੜੇ। ਮੈਨੂੰ ਤਾਂ ਨਹੀਂ ਲੋਕਲ ਮਾਰਕੀਟ ਦੇ ਵਿੱਚੋਂ ਪਸੰਦ ਆਏ ਕੱਪੜੇ। ਹਾਂ, ਚਲੋ ਦਿਖਾਉਂਦੇ ਹਾਂ ਤੁਹਾਨੂੰ ਉੱਥੇ ਪਹੁੰਚ ਕੇ। ਹਾਂਜੀ ਫਰੈਂਡਸ, ਮੈਂ ਆਪਣੇ ਵਾਸਤੇ ਸੂਟ ਦੇਖ ਰਹੇ ਸੀਗੇ ਤੇ ਪਰ ਮੈਨੂੰ ਨਹੀਂ ਲੱਗਿਆ। ਮੈਨੂੰ ਇਦਾਂ ਫੀਲ ਹੁੰਦਾ, ਸੂਟ ਮੈਂ ਪਾਇਆ ਨਹੀਂ ਕਦੇ, ਮੈਨੂੰ ਇਦਾਂ ਫੀਲ ਹੁੰਦਾ ਕਿ ਜਿਵੇਂ ਚੁੱਭਦਾ ਮੇਰੇ, ਠੀਕ ਹੈ। ਤਾਂ ਚਲੋ ਦੇਖਦੇ ਹਾਂ ਅੱਗੇ। ਮੈਨੂੰ ਤਾਂ ਟੌਪ ਵਗੈਰਾ, ਟੀ-ਸ਼ਰਟ ਵਗੈਰਾ ਹੀ ਸੈੱਟ ਰਹਿਣਗੀਆਂ, ਨਹੀਂ ਚੱਲੂਗਾ ਸੂਟ। ਮੈਨੂੰ ਲੱਗਦਾ ਨਹੀਂ, ਸੂਟ ਮੈਨੂੰ ਲੱਗਦਾ ਨਹੀਂ ਪਿਆ ਗਾ ਕਿ ਮੈਨੂੰ ਕੰਫਰਟੇਬਲ ਰਹੂਗਾ। ਆਪਾਂ ਨੂੰ ਬਸ ਉੱਥੇ ਹੀ ਜਾਣਾ ਚਾਹੀਦਾ, ਉੱਥੋਂ ਹੀ ਕੱਪੜੇ ਸੈੱਟ ਆਉਣਗੇ ਸਾਨੂੰ। ਅਦਰਵਾਈਜ਼ ਮੈਨੂੰ ਲੱਗਦਾ ਨਹੀਂ ਕਿਤੋਂ ਹੋਰ ਆਪਾਂ ਨੂੰ ਸੈੱਟ ਆਉਣਗੇ ਕੱਪੜੇ।
ਕਿੱਧਰ ਚਲੀ ਗਈ?
ਇਹ ਭਈਆ ਮਹਿੰਦੀ ਲਗਾਉਂਦੇ ਨੇ, ਉਦੋਂ ਲਗਾਈ ਸੀ ਨਾ ਬੇਟੀ ਦੇ।
हाँ
ਚੈਨਲ ਨੂੰ ਸਬਸਕ੍ਰਾਈਬ ਕੀਤਾ?
हाँ, चैनल तो होना नहीं है।
ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਕੀਤਾ ਤੁਸੀਂ? ਕੀਤਾ ਮੈਨੂੰ ਲੱਗਦਾ
अभी नहीं किया, इससे कर दूंगा मैं।
ਇੰਸਟਾਗ੍ਰਾਮ 'ਤੇ ਕੀਤਾ ਹੋਇਆ ਨਾ।
हाँ,
ਇਹ ਭਈਆ ਦਾ ਕੰਮ ਹੈ ਬਈ ਮਹਿੰਦੀ ਦਾ। ਮੇਰੀ ਬੇਟੀ ਦੇ ਮਹਿੰਦੀ ਇਹਨਾਂ ਨੇ ਲਗਾਈ ਸੀਗੀ ਤਾਂ ਵਧੀਆ ਰਹੀ, ਮੇਰੀ ਬੇਟੀ ਬਹੁਤ ਸੈਟੀਸਫਾਈ ਹੋਈ। ਰੇਟ ਵੀ ਜਾਇਜ਼ ਲਿਆ ਬਈ ਤੁਸੀਂ, ਠੀਕ ਹੈ। ਕੀ ਨਾਮ ਕੀ ਆਪਣਾ ਇਹਦਾ?
अरुण मेहंदी आर्ट।
ਅਰੁਣ ਅਰੁਣ ਮਹਿੰਦੀ ਆਰਟ।
अरुण मेहंदी आर्ट।
ਇਹਨਾਂ ਦਾ ਪੇਜ ਵੀ ਹੈ ਇੰਸਟਾਗ੍ਰਾਮ ਤੇ, ਹੈ ਨਾ? ਅਰੁਣ ਮਹਿੰਦੀ ਆਰਟ ਦੇ ਨਾਮ ਤੇ ਹੀ ਹੈ ਨਾ?
गूगल से भी है, इंस्टाग्राम से भी है, फेसबुक पे भी है।
ਓਕੇ, ਤਾਂ ਵੀਰੇ ਇੱਥੋਂ ਸਾਰੇ ਜਾਣੇ ਜਰੂਰ ਵਿਜ਼ਿਟ ਕਰਿਓ, ਠੀਕ ਹੈ ਨਾ? ਜਦੋਂ ਵੀ ਲਗਵਾਉਣੀ ਹੈ ਤਾਂ ਜਰੂਰ ਆਇਓ। ਪੰਜਾਹ ਰੁਪਏ ਛੱਡ ਵੀ ਦੇਣਗੇ ਮੈਡਮ ਦਾ ਨਾਮ ਲੈ ਕੇ, ਠੀਕ ਹੈ।
ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ,
ਡਿਸਕਾਊਂਟ ਜ਼ਰੂਰ ਦੇਣਾ ਮੇਰੇ ਕਸਟਮਰ ਨੂੰ, ਆਣਗੇ ਜ਼ਰੂਰ ਆਣਗੇ, ਕਿਉਂਕਿ
कोई ना, डिस्काउंट जरूर दूंगा।
ਬਿਲਕੁਲ ਡਿਸਕਾਊਂਟ
ਜਿਹੜੇ ਵੀ ਬਲੌਗ ਦੇਖਣਗੇ ਉਹ ਜ਼ਰੂਰ ਆਣਗੇ, ਠੀਕ ਹੈ।
ਕੋਈ ਚੱਕਰ ਨਹੀਂ।
ਤਾਂ ਭਈਆ ਦੇ ਪੇਜ ਨੂੰ ਵੀ ਫੋਲੋ ਕਰਨਾ ਗਾ, ਠੀਕ ਹੈ। ਓਕੇ ਭਈਆ, thank you. Friends, ਸਾਨੂੰ ਸ਼ਰਟ ਇੱਥੋਂ ਵੀ ਨਹੀਂ ਪਸੰਦ ਆਏਗੀ। ਵਾਈਟ ਕਲਰ ਦੀ ਸ਼ਰਟ ਚਾਹੀਦੀ ਹੈਗੀ ਡੈਡੀ ਵਾਸਤੇ, ਡੈਡੀ ਨੇ ਪਰਸੋਂ ਪਾਣੀ ਹੈਗੀ ਹੈਗੀ, ਕਿਉਂਕਿ ਡੈਡੀ ਜੀ ਦਾ ਜਿਹੜਾ ਪੈਂਟ ਕੋਟ ਲਿਆ ਹੈਗਾ ਗਾ ਉਹਦੇ ਹਿਸਾਬ ਨਾਲ ਕੰਟਰਾਸਟ ਬਣਦਾ ਪਿਆ ਗਾ।
ਇਸ ਦਾ, ਵਾਈਟ ਸ਼ਰਟ the. But ਮੈਂ ਮੈਂ ਤੁਹਾਨੂੰ ਸਹੀ ਸੁਜੈਸ਼ਨ ਦਿੰਦੀ ਆ, ਆਪਾਂ ਓਕਟੇਵ ਵਾਲਿਆਂ ਦੇ ਚੱਲਦੇ ਆ। ਸਹੀ ਸੁਜੈਸ਼ਨ ਇਹੀ ਹੈ, ਉੱਥੋਂ ਐਵੇਂ ਦੁਕਾਨਾਂ ਤੇ ਭਕਾਈ ਕਰਨ ਤੋਂ ਚੰਗਾ ਗਾ ਆਪਾਂ ਉੱਥੇ ਚੱਲਦੇ ਆਂਗੇ।
ਓਕਟੇਵ ਤੇ ਓਕਟੇਵ ਤੇ ਗਏ ਤਾਂ ਸੀ ਉਦੋਂ।
ਹਾਂ, ਉੱਥੇ ਫਿਰ ਆਪਣੇ ਨੀ ਨਾ ਦੇਖੇ ਸੀ ਕੱਪੜੇ। ਫਰੈਂਡਸ, ਅਸੀਂ ਓਕਟੇਵ ਤੇ ਚੱਲੇ ਆਂਗੇ ਤੇ ਉੱਥੋਂ ਤੁਹਾਨੂੰ ਦਿਖਾਵਾਂਗੇ, ਠੀਕ ਹੈ? ਤਾਂ ਬਣੇ ਰਹੋ ਮੇਰੇ ਬਲੌਗ ਨਾਲ।
ਇਹ ਤੋਂ ਸਮਾਨ ਲੈਣ ਲੈ ਚਲੀਏ।
ਹਾਂਜੀ ਫਰੈਂਡਸ, ਅਸੀਂ ਫਾਈਨਲੀ ਆਪਦੇ ਹੀ ਕੇਕੇ ਰੋਡ ਤੇ ਵਾਪਸ ਆ ਗਏ ਤੇ ਇੱਥੇ ਰਸ਼ ਬਹੁਤ ਜ਼ਿਆਦਾ ਗਾ, ਫੋਨ ਹੀ ਨਾ ਕੋਈ ਹੱਥ 'ਚ ਖੋਹ ਕੇ ਲੈ ਜਾਏ, ਕਿਉਂਕਿ ਉਹ ਮਾਰਕੀਟ ਦੇ ਵਿੱਚ ਤਾਂ ਸਾਨੂੰ ਕੋਈ ਵੀ ਪਸੰਦ ਹੀ ਨਹੀਂ ਆਏਗੀ ਕੋਈ ਵੀ, ਠੀਕ ਹੈ। ਮੈਨੂੰ ਤਾਂ ਲੋਕਲ ਮਾਰਕੀਟ ਦੀ ਸੱਚੀ ਕੋਈ ਟੀ-ਸ਼ਰਟ ਸ਼ਰਟ ਕੁਛ ਵੀ ਪਸੰਦ ਨਹੀਂ ਆਇਆ ਹੈਗਾ ਗਾ। ਤਾਂ ਆਪਾਂ ਹੁਣ ਫਾਈਨਲੀ ਚੱਲੇ ਆਂਗੇ ਓਕਟੇਵ ਦੇ, ਫਾਈਨਲੀ ਚੱਲੇ ਆਂਗੇ ਉੱਥੇ। ਜਿੰਨੇ ਵੀ ਮਤਲਬ ਹੈਗੇ ਨੇ ਸਾਰੇ ਇਕੱਠੇ ਨੇ ਸ਼ੋਰੂਮ, ਤੇ ਉੱਥੇ ਹੀ ਚੱਲੇ ਆ ਫਾਈਨਲੀ, ਕਿਉਂਕਿ ਮੈਨੂੰ ਪਤਾ ਮੈਨੂੰ ਉੱਥੋਂ ਹੀ ਕੱਪੜਾ ਪਸੰਦ ਆਊਗਾ, ਮੈਨੂੰ ਇੱਥੇ ਲੋਕਲ ਦਾ ਨਹੀਂ ਮਾਰਕੀਟ ਦਾ ਪਸੰਦ ਆਉਣਾਗਾ।
ਰੈਡ ਟੇਪ ਤੇ ਚੱਲਦੇ ਮੋਟੇ ਆਪਾਂ ਪਹਿਲਾਂ ਪਹਿਲਾਂ ਆਪਾਂ ਰੈਡ ਟੇਪ ਤੇ ਟਰਾਈ ਕਰਦੇ ਹਾਂ।
ਪਹਿਲਾਂ ਰੈਡ ਟੇਪ ਦੇ, ਰੈਡ ਟੇਪ ਵਾਲੇ ਦੇ ਹੀ ਚੱਲਦੇ ਆ ਪਹਿਲਾਂ। ਤਾਂ ਦਿਖਾਉਂਦੇ ਆ ਤੁਹਾਨੂੰ ਮਾਰਕੀਟ ਦਾ ਵਿਊ। ਬਹੁਤ ਜ਼ਿਆਦਾ ਰਸ਼ ਹੈ ਮਾਰਕੀਟ ਦੇ ਵਿੱਚ, ਕਿਉਂਕਿ ਜਿੰਨਾ ਵੀ ਸ਼ਹਿਰੀ ਪਰਸਨ ਹੁੰਦਾ ਉਹ ਸਾਰਾ ਇਸ ਟਾਈਮ ਤੇ ਹੀ ਆਉਂਦਾ ਗਾ ਤੇ ਰਹਿੰਦਾ ਖੁੰਦਾ ਅੱਜ ਸੰਡੇ ਕਰਕੇ ਮਾਰਕੀਟ ਵੀ ਜਲਦੀ ਬੰਦ ਹੋਈ ਜਾਂਦੀ ਹੈਗੀ। ਸਾਰੀਆਂ ਸ਼ਾਪਸ ਵਗੈਰਾ ਸਭ ਕਲੋਜ਼ ਹੋ ਗਿਆ, ਤਾਂ ਜਿੱਧਰ ਵੀ ਜਾਂਦੇ ਆ ਸਭ ਕਲੋਜ਼, ਸਭ ਕਲੋਜ਼। ਮੇਰੀਆਂ ਤਾਂ ਕੋਈ ਚੀਜ਼ਾਂ ਵੀ ਨਹੀਂ ਮਿਲੀਆਂ ਹੈਗੀਆਂ ਗੀਆਂ। ਜਿੰਨਾ ਵੀ ਮੈਂ ਮਾਰਕੀਟ ਦਾ ਆਪਦਾ ਸਮਾਨ ਲੈਣਾ ਸੀ, ਸਾਰਾ ਕਲੋਜ਼, ਸਾਰੀਆਂ ਸ਼ਾਪ ਹੀ ਕਲੋਜ਼ ਹੈਗੀਆਂ ਸੀਗੀਆਂ। ਕੁਛ ਵੀ ਇਦਾਂ ਦਾ ਨਹੀਂ ਹੈਗਾ ਸੀਗਾ ਵੀ ਜਿਹੜਾ ਸ਼ਾਪ ਓਪਨ ਹੀ ਹੋਵੇ, ਕੋਈ ਇੱਕ ਸ਼ਾਪ ਹੀ ਓਪਨ ਹੋਵੇ ਤੇ ਜਿਹਦੇ ਉੱਪਰ ਜਾਈਦਾ ਸੀਗਾ ਤੇ ਉਹ ਸ਼ਾਪ ਦੇ ਉੱਪਰ ਕੀ ਹੈਗਾ, ਮੇਰਾ ਸਮਾਨ ਹੀ ਨਹੀਂ ਮਿਲਦਾ ਸੀਗਾ। ਤਾਂ ਮੈਂ ਅੱਕ ਕੇ ਇਹੀ ਕਿਹਾ ਇਹਨਾਂ ਨੂੰ ਕਿ ਆਪਾਂ ਆਪਦਾ ਚੱਲੀਏ ਬਈ ਹੁਣ ਬਸ ਆਪਦੇ ਰੋਡ ਤੇ ਵਾਪਸ, ਉਸ ਤੋਂ ਬਿਨਾਂ ਗਤੀ ਨਹੀਂ ਹੈਗੀ। ਪਹਿਲਾਂ ਆਪਾਂ ਇੱਧਰ ਟਰਾਈ ਕਰ ਲਈਏ ਵਿਸ਼ਾਲ ਚ ਕੈਰਵੀ ਦੀਆਂ ਪੈਂਟਾਂ।
ਨਹੀਂ, ਆਪਾਂ ਉੱਥੇ ਚੱਲਦੇ ਹਾਂ ਪਹਿਲਾਂ ਕੈਰਵੀ ਦੀ ਪੈਂਟ ਤੋਂ।
ਚਲੋ ਫਿਰ ਪਹਿਲਾਂ ਕੌਪ ਤੇ ਚੱਲੀਏ। ਇਹ ਤਾਂ ਪਰ ਖੁੱਲੂਗਾ ਨਾ ਦਸ ਵਜੇ ਤੱਕ, ਹਨਾ?
ਨਾ ਵੀ ਹੋਇਆ ਤਾਂ ਕੋਈ ਨਹੀਂ, ਇਹਦਾ ਤਾਂ ਆਪਾਂ ਪਹਿਲਾਂ ਤੁਹਾਡੀ ਟੀ-ਸ਼ਰਟ ਲੈ ਲਈਏ।
ਤਾਂ ਚਲੋ ਕੌਪ ਤੇ ਚੱਲੇ ਆ ਵਾਪਸ। ਇੱਕ ਓਕਟੇਵ ਹੈ, ਕੌਬ ਹੈ ਤੇ ਰੈਡ ਟੇਪ ਹੈ, ਹਨਾ? ਆਹੀ ਹੈਗੇ, ਹੋਰ ਤਾਂ ਕੋਈ ਹੈ ਨਹੀਂ। ਹਾਂ, ਬਸ ਇਹਨਾਂ ਦੇ ਹੀ ਚੱਲੇ ਆਂਗੇ, ਤੋਂ ਜਾ ਕੇ ਦਿਖਾਉਂਦੇ ਆ ਤੁਹਾਨੂੰ ਕੀ ਬਣਦਾ। ਫਾਈਨਲੀ ਪਹੁੰਚ ਗਏ, ਪਹੁੰਚ ਗਏ ਰੈਡ ਟੇਪ ਤੇ ਤੇ ਦੇਖਦੇ ਆ ਹੁਣ ਇੱਥੇ ਹੀ ਆਊਗਾ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਮੇਰੇ ਮਾਰਕੀਟ ਦੇ ਵਿੱਚ ਨਾ ਆਓ ਕਰੋ। ਮਾਰਕੀਟ ਦੇ ਵਿੱਚ ਮੱਥਾ ਮਰਾ ਕੇ ਫਾਈਨਲੀ ਇੱਥੇ ਆ ਗਏ ਆ ਕਿ ਦਿਖਾਉਂਦੇ ਆਂਗੇ। ਰੈਡ ਟੇਪ ਦੇ ਆਏ ਆ ਪਹਿਲਾਂ, ਰੈਡ ਟੇਪ ਦੇ ਡਿਸਕਾਊਂਟ ਲੱਗਿਆ ਹੋਇਆ ਹੈਗਾ।
ਬਸ ਗੇੜਾ ਕੱਢਣ ਆਏ ਸੀ ਅਸੀਂ, ਜੇ ਕੋਈ ਜੱਜ ਗਿਆ ਤਾਂ ਲੈ ਜਾਂਗੇ।
ਹਾਂਜੀ ਫਰੈਂਡਸ, ਆਪਾਂ ਫਾਈਨਲੀ ਇੱਥੇ ਆ ਗਏ ਹੈਗੇ। ਮੈਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਰੈਡ ਟੇਪ ਦੇ ਹੀ ਚੱਲਦੇ ਹੈਗੇ, ਹੋਰ ਕਿਤੋਂ ਆਪਾਂ ਨੂੰ ਨਹੀਂ ਪਸੰਦ ਆਣੇ ਕੱਪੜੇ। ਐਵੇਂ ਮਾਰਕੀਟ ਦੇ ਵਿੱਚ ਗੇੜਾ ਘੁਮਾਉਂਦੇ ਰਹੇ। ਠੀਕ ਹੈ, ਚਲੋ। ਜਿਹੜੀ ਸ਼ਰਟ ਮੈਂ ਵੀਅਰ ਕੀਤੀ ਹੋਈ ਹੈ, ਟੀ-ਸ਼ਰਟ ਆ ਪਈਆਂ ਸੇਮ ਸੇਮ।
ਹੂੰ
ਲਓ ਫਿਰ, ਪਹਿਲਾਂ ਤੁਸੀਂ ਲਓ, ਡੈਡੀ ਜੀ ਦੇ ਦੇਖੇ ਤੇ ਤੁਹਾਡੇ ਦੇਖੇ।
ਤੁਸੀਂ ਇਹਦੇ ਆਪ ਮੈਂ ਦੇਖਦਾ ਫੇਰ ਉਹੀ ਗੱਲ।
ਤੁਹਾਨੂੰ ਤੁਸੀਂ ਕਿਹੜੀ ਲੈਣੀ ਆ ਉਹ ਦੇਖੋ।
ਲੋਅਰ ਦੇਖਦੇ ਆ, ਮੈਂ ਤਾਂ ਲੋਅਰ ਲੈਣਾ ਬੇਟਾ।
ਲੋਅਰ ਨਹੀਂ, ਨਾਲ ਟੀ-ਸ਼ਰਟ ਵੀ ਲੈਣੀ ਪਊਗੀ ਤੁਹਾਨੂੰ।
ਹਾਂ, ਮੇਰੇ ਕੋਲ ਬਾਕੀ ਟੀ ਸ਼ਰਟਾਂ ਤਾਂ ਵਾਧੂ ਹੈਗੀਆਂ ਮੇਰੇ ਕੋਲ।
ਨਹੀਂ, ਦੀਵਾਲੀ ਆ।
ਨਹੀਂ ਨਹੀਂ, ਫਿਰ ਐ ਨਹੀਂ ਯਾਰ।
ਨਹੀਂ ਨਹੀਂ, ਇਹ ਨਹੀਂ ਗੱਲ ਹੈਗੀ। ਆਹ ਲਈ ਲੈਣੀ ਆ ਵਾਈਟ? ਵਾਈਟ ਲੈਣੀ ਆ, ਤਿੰਨ ਹਜ਼ਾਰ ਦੀ ਆ। ਹੈਂ,
ਆਹ ਦੇਖੋ, ਆਹ ਸਟੱਫ ਜਿਹਾ ਹੁੰਦਾ ਜਿਹੜਾ ਨਾ ਰਿੰਕਲ ਪੈਂਦੇ ਨਾ ਵਾਸਤੇ।
ਹਮ, ਦਿਖਾਇਓ ਮੂਹਰੋਂ ਕਿੰਨੇ ਦੀ ਆ ਇਹ?
ਪੁੱਛ ਲੈਂਦੇ ਕਿੰਨੇ ਦੀ ਆ।
ਉੱਤੇ ਲੱਗਿਆ ਹੋਣਾ ਟੈਗ।
ਆਹ ਡਿਸਕਾਊਂਟ ਵੀ ਚੱਲ ਰਿਹਾ ਮੇਬੀ।
ਅੱਛਾ, ਤੇਈ ਸੌ ਨੜਿਨਵੇਂ ਦੀ ਆ, ਚੌਵੀ ਸੌ ਦੀ ਆ।
ਹੂੰ
ਹਾਂਜੀ ਫਰੈਂਡਸ,
ਫਰੈਂਡਸ, ਟੀ ਸ਼ਰਟ ਸਹੀ ਸੀ।
ਆਹ ਲਈ ਜਿਹੜੀ ਮੇਰੇ ਪਾਈ ਹੈ, ਹਾਂ ਇਹ ਸਹੀ ਹੈ। ਹਾਂਜੀ ਫਰੈਂਡਸ, ਆਪਾਂ ਟੀ-ਸ਼ਰਟ ਲੈ ਲਈ ਆ ਬਲੈਕ ਕਲਰ 'ਚ ਤੇ ਇਹਨਾਂ ਨੇ ਇੱਕ ਲੋਅਰ ਲਿਆ। ਇੱਥੋਂ ਕੁਛ ਹੋਰ ਇਹਨਾਂ ਨੂੰ ਪਸੰਦ ਨਹੀਂ ਆਇਆ, ਪਤਾ ਨਹੀਂ ਕਿਉਂ, ਕੀ ਰੀਜ਼ਨ ਆ। ਤੇ ਚਲੋ ਬਿਲਿੰਗ ਕਰਵਾ ਰਹੇ ਆ ਬਸ ਹੁਣ। ਕੋਈ ਇਹਨਾਂ ਨੂੰ ਖਾਸ ਵਧੀਆ ਨਹੀਂ ਲੱਗਿਆ ਇਹਨਾਂ ਨੂੰ, ਪਤਾ ਨਹੀਂ ਕਿਉਂ। ਤਾਂ ਹੁਣ ਅੱਗੇ ਦੇਖਦੇ ਕਿੱਧਰ ਨੂੰ ਜਾਣਾ, ਤਾਂ ਬਣੇ ਰਹੋ ਮੇਰੇ ਬਲੌਗ ਦੇ ਨਾਲ। ਤੇ ਫਰੈਂਡਸ, ਆਪਾਂ ਕੱਪੜੇ ਖਰੀਦ ਲਏ ਆ ਤੇ ਚੱਲੇ ਹੁਣ। ਡੈਡੀ ਦੀ ਸ਼ਰਟ ਰਹਿ ਗਈ, ਇੱਥੋਂ ਮਿਲੀ ਨਹੀਂ ਹੈਗੀ ਗੀ। ਆ ਲੈ ਲਏ ਹੈਗੇ। ਗਿਰਧਰ ਸਾਹਿਬ ਨੇ ਓਨਲੀ ਲੋਅਰ ਲਿਆ ਤੇ ਆਹ। ਹਾਂਜੀ ਫਰੈਂਡਸ, ਅਸੀਂ ਫਾਈਨਲੀ ਲਾਸਟ ਸਾਡੀ ਸ਼ਾਪਿੰਗ ਇਹੀ ਸੀ ਕਿਉਂਕਿ ਬਾਕੀ ਦੀ ਮਾਰਕੀਟ ਸਾਰੀ ਬੰਦ ਹੋ ਚੁੱਕੀ ਹੈਗੀ।
ਸੱਤ ਨੰਬਰ,
ਇਕੱਲਾ ਰਿਲੈਕਸੋ ਦਾ ਸ਼ੋਰੂਮ ਖੁੱਲ੍ਹਾ ਸੀਗਾ ਤੇ ਇੱਥੇ ਸਿਰਫ ਬਸ ਸ਼ੂਜ਼ ਵਗੈਰਾ ਦੇਖਣੇ ਆ ਸਾਰਿਆਂ ਲਈ।
ਸੱਤ ਨੰਬਰ,
ਤੇ good night, take care, thank you so much watching my vlog and subscribe my YouTube channel.
ਆਹ ਸੱਤ ਨੰਬਰ ਫਰੈਸ਼ ਪਿਆ ਉੱਤੇ।
Thank you so much, take care. ਕੱਲ੍ਹ ਮਿਲਦੇ ਹਾਂ।